ਉੱਚਾ ਜਿਹਾ ਲੱਗੂਗਾ ਮੈਂ।
ਮੇਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਤੁਸੀਂ ਸੋਚ ਰਹੇ ਹੋਗੇ ਕਿ ਬਾਈ ਅੱਜ ਖੇਤਾਂ 'ਚ ਫਿਰਦਾ ਹੈਗਾ। ਤੁਹਾਡੇ ਸਾਰਿਆਂ ਦੇ ਲਈ ਅੱਜ ਇੱਕ ਜ਼ਰੂਰੀ ਜਾਣਕਾਰੀ ਲੈ ਕੇ ਆਇਆ। ਜ਼ਮੀਨ ਦੇ ਰਿਲੇਟਡ ਲਾ ਲਓ ਜਾਂ ਕੋਈ ਸਰਕਾਰੀ ਕੰਮਕਾਰ ਦੇ ਰਿਲੇਟਡ ਲਾ ਲਓ, ਆਪਾਂ ਨਾ ਨਿਸ਼ਾਨਦੇਹੀ ਕਰਵਾਉਣ ਦੀ ਸੋਚ ਰਹੇ ਹੁੰਦੇ ਹੈਗੇ ਤੇ ਉਹਦੇ ਰਿਲੇਟਡ ਇੱਕ ਨਵੀਂ ਵੀਡੀਓ ਹੈ, ਇੱਕ ਨਵੀਂ ਟੈਕਨੋਲੋਜੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਗਾ, ਭਰਾ ਨਾਲ ਮਿਲਾਉਣਾ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਵਧੀਆ ਜੀ ਵਧੀਆ।
ਹੋਰ ਠੀਕ ਹੋ?
ਹੋਰ?
ਤੇ ਬਾਈ ਹੋਰਾਂ ਨੇ ਇੱਥੇ ਦੋ ਯੰਤਰ ਲਾਏ ਹੋਏ ਨੇ, ਇਹਨੂੰ ਦੇਖ ਕੇ ਆਇਆ ਨਾ ਕਿ ਉਹ ਵੀ ਥੋੜਾ ਚਲਾਨ ਕੱਟ ਦੇਣਗੇ, ਇਦਾਂ ਦਾ ਕੋਈ ਸੀਨ ਨਹੀਂ ਹੈਗਾ ਨਾ ਵੀਰੇ।
ਹਾਂ, ਨਾ ਨਾ ਵੀਰੇ ਜੀ।
ਪਹਿਲਾਂ ਤਾਂ ਵੀਰੇ ਇੱਕ ਵਾਰੀ ਦੱਸ ਦਿਓ ਇੰਟਰੋਡਿਊਸ ਵੀ ਆਪਣਾ ਕੰਮਕਾਰ ਕੀ ਹੈਗਾ ਤੇ ਆਪਣੇ ਕਿਸੇ ਭਰਾ ਨਾਲ ਆਪਣਾ ਕੰਟੈਕਟ ਕਰਨਾ ਹੋਵੇ, ਆਪਣੇ ਆਫਿਸ ਵਗੈਰਾ ਕਿੱਥੇ ਪੈਂਦੇ ਆ?
ਹਾਂਜੀ। ਠੀਕ ਹੈ ਠੀਕ ਹੈ ਵੀਰੇ। ਵੀਰੇ ਆਪਾਂ ਹੈਗੇ ਆ ਵੀ ਪਾਤੜਾਂ ਤੋਂ, ਸਾਡਾ ਦਫ਼ਤਰ ਪਾਤੜਾਂ ਗਾ।
ਪਾਤੜਾਂ ਤੋਂ। ਹਾਂਜੀ
ਅਤੇ ਅਸੀਂ ਜਿਵੇਂ ਹੁਣ ਨਿਸ਼ਾਨਦੇਹੀਆਂ ਕਰਦੇ ਹਾਂ ਜਿਹੜੇ ਕੰਨ ਕੋ ਪਹਿਲਾਂ ਜਰੀਬਾਂ ਨਾਲ ਕਰਦੇ ਸੀਗੇ, ਹੁਣ ਨਵੀਂ ਟੈਕਨੋਲੋਜੀ ਆ ਗਈ, ਹੁਣ ਮਸ਼ੀਨ ਨਾਲ ਹੋਣ ਲੱਗ ਗਿਆ ਕੰਮ।
ਹਾਂਜੀ, ਓਕੇ,
ਮਤਲਬ ਕਿ ਇਹ ਇਹ ਵੱਟਾਂ ਦੇ ਰੌਲੇ ਖਤਮ ਕਰਦੇ ਨੇਗੇ, ਸਾਰਾ ਕੰਮ ਵਧੀਆ ਕਰਕੇ ਦਿੰਦੇ ਹੈਗੇ। ਪਲਾਟਾਂ ਦਾ ਹੋ ਗਿਆ, ਸੀ ਐਲ ਯੂ ਨਕਸ਼ੇ ਪਾਸ, ਸਾਰਾ ਨਕਸ਼ੇ ਵਗੈਰਾ ਵੀ ਬਣਾ ਕੇ ਦਿੰਦੇ ਹੈਗੇ।
ਠੀਕ ਹੈ। ਇਹਦਾ ਮਤਲਬ ਸਭ ਤੋਂ ਜ਼ਿਆਦਾ ਬੈਨੀਫਿਟ ਉਹਨਾਂ ਨੂੰ ਹੋਊਗਾ ਜਿਨ੍ਹਾਂ ਨੂੰ ਇਹ ਲੱਗਦਾ ਕਿ ਯਾਰ ਸਾਡੀ ਸਾਂਝੀ ਵੱਟ ਸੀ ਹਨਾ ਵੀਰੇ, ਉਰਾਂ ਪਰਾਂ ਹੋ ਗਈ ਹਲਕੀ ਫੁਲਕੀ, ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ।
ਹਾਂਜੀ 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 ਹਾਂ, ਉਹ ਉਹ ਸਾਰਾ ਦੱਸ, ਹਾਂਜੀ ਹਾਂ।
ਜਾਂ ਜਿਨ੍ਹਾਂ ਦੀ ਖੇਤ ਨੂੰ ਪ੍ਰੋਪਰ ਪਈਆਂ ਲੱਗਦੀਆਂ ਸੀ ਚੌੜੀਆਂ, ਪਹਿਲਾਂ ਨਾਲੋਂ ਛੋਟੀਆਂ ਹੋ ਗਈਆਂ, ਤਾਂ ਤੁਸੀਂ ਉਹ ਵੀ ਕਢਵਾ ਸਕਦੇ ਹੋ।
ਹਾਂ ਹਾਂ, ਉਹ ਵੀ ਕਢਵਾ ਸਕਦੇ ਆ। ਸਰਕਾਰੀ ਕੰਮ ਮਤਲਬ ਕਿ ਅਸੀਂ ਕਾਨੂੰਗੋ ਦੇ ਥਰੂ ਆ ਜਾਂਦੇ ਹਾਂ ਭਾਜੀ।
ਹਾਂ
ਮਤਲਬ ਕਿ ਕੋਈ ਸਰਕਾਰੀ ਕੰਮ ਹੁੰਦਾ, ਜਿਵੇਂ ਦਰਖਾਸਤ ਦੇ ਕੇ ਨਿਸ਼ਾਨਦੇਹੀ ਦਿੰਦੇ ਨੇਗੇ, ਉਹਨਾਂ ਥਰੂ ਸਾਨੂੰ ਉਹ ਪ੍ਰਾਈਵੇਟ ਕਨੈਕਟ ਕਰ ਸਕਦੇ ਨੇਗੇ।
ਹਾਂ ਹਾਂ,
ਅਸੀਂ ਇਹ ਮਤਲਬ ਕਿ ਨਿਸ਼ਾਨਦੇਹੀ ਕਰਨ ਆ ਜਾਂਗੇ।
ਓਕੇ, ਠੀਕ ਹੈ।
ਹਾਂਜੀ ਹਾਂਜੀ ਭਾਜੀ।
ਇੱਕ ਵਾਰੀ ਲਵੇ ਹੀ ਮੈਂ ਤੁਹਾਨੂੰ ਇਹ ਬਾਈ ਇਹ ਹੈ ਕੀ ਚੀਜ਼ ਹੈ ਜਿਹੜੀ ਆਹ ਚੀਜ਼ ਤੁਸੀਂ ਲਾਈ ਹੈ ਕਿ ਬੜਾ ਦੱਸੋਗੇ ਥੋੜ੍ਹਾ ਜਿਹਾ?
ਭਾਜੀ ਇਹਨੂੰ ਡੀ ਜੀ ਪੀ ਐਸ ਮਸ਼ੀਨ ਕਹਿੰਦੇ ਨੇਗੇ।
ਓਕੇ।
ਹਾਂਜੀ ਹਾਂ, ਮਤਲਬ ਕਿ ਇਹ ਇਹਦੇ ਨਾਲ ਹੀ ਅਸੀਂ ਨਿਸ਼ਾਨਦੇਹੀ ਕਰਦੇ ਹਾਂ। ਇੱਕ ਸਾਡੇ ਨਾਲ ਇਹ ਇਹ ਚੀਜ਼ ਮਤਲਬ ਕਿ ਅਸੀਂ ਜ਼ਮੀਨ ਦੇ ਨਾਲ ਲੈ ਕੇ ਜਾਂਦੇ ਹੈਗੇ, ਇਹ ਇੱਕ ਥਾਵੇਂ ਖੜ੍ਹਾ ਕੇ ਇਹਨੂੰ, ਇਹਦੇ ਨਾਲ ਅਸੀਂ ਸਾਰਾ ਨਕਸ਼ਾ ਬਣ ਜਾਂਦਾ। ਬਾਅਦ 'ਚੋਂ ਅਸੀਂ ਨਕਸ਼ੇ ਵੀ ਪ੍ਰੋਵਾਈਡ ਕਰ ਦਿੰਦੇ ਹਾਂ, ਜ਼ਮੀਨ ਦਾ ਨਕਸ਼ਾ ਵੀ ਬਣਾ ਕੇ ਦੇ ਦਿੰਦੇ ਹੈਗੇ ਜਦੋਂ।
ਅੱਛਾ ਬਾਈ, ਇਹ ਮਤਲਬ ਜਿਵੇਂ ਮੰਨ ਕੇ ਚੱਲੋ ਇੱਥੇ ਪਈ ਹੈ, ਆਪਾਂ ਉਹ ਕੀਲੇ ਦੇ ਐਂਡ ਤੇ ਵਗ ਜਾਂਗੇ, ਉੱਥੇ ਰੱਖ ਕੇ ਇੱਕ ਵਾਰੀ ਓਕੇ ਕਰਤਾ ਹਨਾ,
ਹਾਂਜੀ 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 ਹਾਂ, ਇਹਦੀ ਹਾਂ ਭਾਜੀ, ਇਹਦੀ ਛੇ ਕਿਲੋਮੀਟਰ ਦੇ ਘੇਰੇ 'ਚ ਕਵਰ ਕਰਦੀ ਹੈ ਇਹ। ਮਤਲਬ ਇਹ ਸੈਟਲਾਈਟ ਉੱਤੋਂ ਕਨੈਕਟ ਹੁੰਦੀ ਹੈਗੀ, ਇਹ ਤਾਂ ਸੈਟਲਾਈਟ ਨਾਲ ਹੀ ਆ।
ਉੱਤੇ ਕਨੈਕਟ ਹੋ ਗਿਆ।
ਮਤਲਬ ਕਿ ਇੰਚ ਇੰਚ ਕੱਢ ਦਿੰਦੀ ਹੈਗੀ, ਜਮਾਂ ਜੀਰੋ ਜੀਰੋ ਦੇ ਵਿੱਚ ਕੰਮ ਕਰਕੇ ਦਿੰਦੇ ਆਪਾਂ।
ਕਿਉਂਕਿ ਨਾ ਕਈ ਵਾਰ ਜਿਵੇਂ ਆਪਾਂ ਫੀਤਿਆਂ ਫੂਤਿਆਂ ਨਾਲ ਕਰਨ ਲੱਗ ਜਾਈਏ ਉਰਾਂ ਪਰਾਂ ਬਹੁਤ।
ਨਾ ਨਾ, ਫੀਤੇ ਨਾਲ ਆਏ ਆ ਵੀ ਫੀਤਾ ਕਈ ਵਾਰ ਹੋ ਜਾਂਦਾ, ਹਵਾ ਨਾਲ ਹਿੱਲ ਜਾਂਦਾ, ਪਰ ਇਹ ਨਹੀਂ, ਇਹਨੇ ਲਾਈਨ ਪੂਰੀ ਮਸ਼ੀਨ ਨਾਲ ਬਣਾਉਣੀ ਹੈਗੀ।
ਹੂੰ, ਆਪਾਂ ਮਾੜਾ ਜਿਹਾ ਕਰਕੇ ਦਿਖਾਈਏ ਸਾਰਿਆਂ ਨੂੰ, ਕਿਉਂਕਿ ਨਾ ਤੁਹਾਨੂੰ ਥੋੜ੍ਹਾ ਜਿਹਾ ਪਤਾ ਲੱਗ ਜੂਗਾ।
ਹਾਂਜੀ ਹਾਂ ਭਾਜੀ, ਕੋਈ ਗੱਲ ਨਹੀਂ।
ਤੇ ਬਾਈ ਹੋਰਾਂ ਨੇ ਕੰਮ ਕਹਿਤਾ ਕਿਸੇ ਨੇ ਆਪਣਾ ਕੋਈ ਨਿਸ਼ਾਨਦੇਹੀ ਕਰਾਉਣੀ ਆ, ਭਾਵੇਂ ਜ਼ਮੀਨ ਦੀ ਵੱਟਾਂ ਦੀ, ਕੋਈ ਸਰਕਾਰੀ ਪਹੀ ਹੈ, ਠੀਕ ਹੈ।
ਨਿਸ਼ਾਨ ਦੀ, ਹਾਂਜੀ ਹਾਂ, ਜਾਂ ਜੇ ਹਾਂਜੀ ਹਾਂਜੀ, ਸਾਰਾ ਕੰਮ, ਹਾਂਜੀ ਹਾਂਜੀ
ਲੈ ਬਾਈ ਆਪਾਂ ਤੁਹਾਨੂੰ ਲੈ ਵੀ ਆਜੋ ਚਲਾ ਕੇ ਵੀ ਦਿਖਾ ਦਿੰਦੇ ਆ ਬਾਈ।
ਹਾਂਜੀ ਹਾਂ।
ਅੱਛਾ ਹੁਣ ਤਾਂ ਜ਼ਮਾਨਾ ਬਦਲ ਗਿਆ ਹੈ, ਸਾਰਾ ਕੁਝ ਟੈਕਨੋਲੋਜੀ।
ਹਾਂਜੀ ਹਾਂਜੀ ਭਾਜੀ।
ਲਾ ਦਿਖਾਈ ਇੱਕ ਵਾਰ ਇੱਧਰ ਆ ਕੇ ਬਾਈ ਦੇ,
ਹਾਂਜੀ ਹਾਂਜੀ, ਆਹ ਦੇਖੋ ਭਾਜੀ, ਇਹਦੇ ਵਿੱਚ ਮੰਨ ਲਓ ਪਹਿਲਾਂ ਅਸੀਂ ਲੈਂਦੇ ਹਾਂ ਮੁਰੱਬੇ ਬੰਦੀ ਵਾਲੇ ਪੱਥਰ ਭਾਜੀ।
ਇੱਧਰ ਆ ਜਾਓ ਮਾੜਾ ਜਿਹਾ ਵੀਰੇ।
ਹਾਂਜੀ ਹਾਂਜੀ।
ਤੁਸੀਂ ਇੱਧਰਲੇ ਪਾਸੇ, ਇੱਧਰ ਦੀ ਬੈਕ ਚੈੱਕ ਕਰਾ ਦੇ ਬਰਾਬਰ ਉਹਨੂੰ।
ਇਹ ਹੂੰ ਪਹਿਲਾਂ ਅਸੀਂ ਭਾਜੀ ਲੈਂਦੇ ਹੈਗੇ।
ਇੱਥੇ ਇੱਥੇ ਖੜ ਜਾਓ ਵੀਰੇ, ਤੇ ਇਹਨੂੰ ਆ ਜਾਣ ਦੇ ਬਾਈ ਨੂੰ ਉੱਧਰ ਵਿੱਚੋਂ ਨਾ, ਤੁਸੀਂ ਉਰੇ ਖੜ ਜਾਓ, ਇਹ ਪਿੱਛੋਂ ਕਵਰ ਕਰ ਲੂਗਾ।
ਹਾਂਜੀ ਹਾਂਜੀ। ਅੱਛਾ ਠੀਕ, ਅੱਛਾ ਬਸ ਠੀਕ ਹੈ। ਓਕੇ ਓਕੇ।
ਹਾਂ,
ਮੰਨ ਲਓ ਭਾਜੀ ਅਸੀਂ ਪ- ਪਹਿਲਾਂ ਮੁਰੱਬਾ ਪੱਥੀ ਮੁਰੱਬਾ ਬੰਦਰ ਵਾਲੇ ਪੱਥਰ ਲੈਂਦੇ ਹੈਗੇ ਅਸੀਂ, ਮੁਰੱਬਾ ਜਿਹੜੇ ਮ- ਹੁੰਦੇ ਨੇਗੇ।
ਹੂੰ ਹੂੰ। ਅੱਛਾ ਬਾਈ, ਇਹਦੇ ਵਿੱਚ ਜੇ ਮੰਨ ਕੇ ਚਲੋ ਆਪਾਂ ਕਿਸੇ ਜ਼ਮੀਨ ਦਾ ਕੱਢ ਰਹੇ, ਇਹਦੇ ਵਿੱਚ ਆਲਰੇਡੀ ਮੈਪ ਹੁੰਦਾ ਹੈਗਾ ਉਹਦਾ?
ਨਹੀਂ, ਇਹ ਉਹ ਅਸੀਂ ਬਣਾਉਣਾ ਪੈਂਦਾ ਗਾ ਪਹਿਲਾਂ।
ਹੂੰ,
ਮਤਲਬ ਜਿੱਥੇ ਪੰਜ ਪੰਜ ਕਿੱਲਿਆਂ ਦੇ ਪੱਥਰ ਹੁੰਦੇ ਨੇਗੇ, ਅਸੀਂ ਉਹ ਲਾਲ ਪੱਥਰ ਐਵੇਂ ਪੁਆਇੰਟ ਇਹਦੇ ਵਿੱਚ ਫੀਡ ਕਰ ਲੈਂਦੇ ਹੈਗੇ।
ਹਾਂ। ਓਕੇ।
ਉਸ ਤੋਂ ਬਾਅਦ ਅਸੀਂ ਲੈਪਟਾਪ 'ਤੇ ਬਣਾਉਂਦੇ ਹਾਂ, ਜੋ ਸਾਨੂੰ ਮਤਲਬ ਸਰਕਾਰੀ ਰਿਕਾਰਡ ਪ੍ਰੋਵਾਈਡ ਦਿੰਦੇ ਨੇ ਕਾਨੂੰਗੋ ਸਾਹਿਬ, ਉਹ ਸਾਰਾ ਇਹਦੇ ਵਿੱਚ ਪਾ ਕੇ ਫਿਰ ਅਸੀਂ ਇਕੱਲਾ ਇਕੱਲਾ ਉਹਦੀ ਜ਼ਮੀਨ ਦਾ ਪੁਆਇੰਟ ਦੱਸ ਦਿੰਦੇ ਵੀ ਭਾਈ ਤੇਰੀ ਆਲਾ ਦੁਆਲਾ ਆਹ ਪਿਆ ਜੀ।
ਹਾਂ ਹਾਂ। ਓਕੇ।
ਹਾਂਜੀ ਹਾਂ, ਜਿਵੇਂ ਸਰਕਾਰੀ ਰਿਕਾਰਡ, ਜਿਵੇਂ ਫਰਦ ਦੇ ਮੁਤਾਬਕ ਜਿੰਨੀ ਜਿੰਨਾ ਅਗਲੇ ਦੀ ਜ਼ਮੀਨ ਹੋਊਗੀ, ਉਹ ਸਾਰਾ ਇਹਦੇ ਵਿੱਚ ਕਿਰਾਂ ਬਣਾ ਕੇ ਦਿੰਦੇ ਹਾਂ ਅਸੀਂ ਨਕਸ਼ਾ।
ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਾ ਬਈ ਆਪਾਂ ਤੁਹਾਨੂੰ ਥੋੜਾ ਜਿਹਾ ਕਰਕੇ ਵੀ ਦਿਖਾ ਦਿੰਦਾ ਯਾਰ।
ਹਾਂ, ਇੱਕ ਦਿਖਾ ਦਿੰਦੇ ਹਾਂ ਤੁਹਾਨੂੰ ਅਸੀਂ ਮਿਣਤੀ ਉਰੇ ਵੀ ਆਪਾਂ ਕੀ ਕੁਛ ਕਿਵੇਂ ਨਕਸ਼ਾ ਹੁੰਦਾ, ਕੀ ਹੁੰਦਾ, ਇਹ 'ਚ ਕੀ ਆਉਂਦਾ।
ਓਕੇ।
ਆਹ ਦੇਖੋ, ਇਹ ਆਹ ਦੇਖੋ, ਆ ਆ ਗਏ।
ਆਹ ਦੇਖੋ ਜੀ, ਇੱਦਾਂ ਨਕਸ਼ਾ ਬਣਿਆ ਇਹ ਪੂਰਾ ਪ ਪੱਚੀ ਕਿੱਲਿਆਂ ਦਾ ਮੁਰੱਬਾ ਆ ਗਿਆ ਜੀ।
ਇਹ ਨਕਸ਼ਾ ਆ ਜਾਂਦਾ ਮੁਰੱਬੇਬੰਦੀ, ਜਿਵੇਂ ਆਪਣੇ ਆਹ ਚੀਜ਼ ਇਹ 'ਚ ਆ ਜਾਂਦੀ, ਇਹ ਤੋਂ ਹੀ ਆਪਾਂ ਨਕਸ਼ਾ ਬਣਾ ਕੇ ਇਹ 'ਤੇ ਹੀ ਪੁਆਇੰਟ ਲਾ ਦਿੰਦੇ ਹਾਂ ਸਿੱਧਾ।
ਜਿਵੇਂ ਕੋਈ ਆ ਕਿਸੇ ਦੀ ਪਾਰਟੀ ਦੀ ਜ਼ਮੀਨ ਆ, ਇਹਦਾ ਸਾਰਾ ਨਿਕਲ ਜਾਂਦਾ ਭਾਜੀ ਆਲਾ ਦੁਆਲਾ।
ਓਕੇ, ਠੀਕ ਹੈ, ਮਤਲਬ ਵੀ ਘੰਟਿਆਂ ਦਾ ਕੰਮ ਮਿੰਟਾਂ 'ਚ ਹੋ ਜਾਂਦਾ,
ਹਾਂਜੀ ਹਾਂਜੀ।
ਹਾਂ, ਇਹ
ਮਿੰਟਾਂ 'ਚ ਹੋ ਜਾਂਦਾ ਭਾਜੀ।
ਵੀ ਗੱਲ ਇਹ ਕਰੀਏ ਆਪਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ 'ਚ ਦੇਖੋ ਜੀ, ਐਨ ਉੱਪਰਾਂ ਕੇ ਜਿਵੇਂ ਤੋਂ ਜਿਹਦੀ ਆਪਾਂ ਜ਼ਮੀਨ ਦੀ ਮਿਣਤੀ ਕਰਨੀ ਆ, ਮੁਰੱਬੇਬੰਦੀ ਦੇ ਪੱਥਰ ਲੱਗੇ ਚੱਕੇ ਹੋਏ ਨੇ ਇਹਨਾਂ।
ਹੂੰ। ਅੱਛਾ ਠੀਕ ਹੈ, ਪੁਰਾਣੇ ਚੱਕੇ ਹੋਏ ਨੇ ਨਾ।
ਹਾਂਜੀ ਹਾਂਜੀ
ਹਾਂ ਹਾਂ, ਇਹਨਾਂ ਤੋਂ ਤਿਆਰ ਨਕਸ਼ਾ ਹੋ ਕੇ ਆਪਾਂ ਉਰੇ ਪੁਆਇੰਟ ਲਾ ਸਕਦੇ ਹਾਂ
ਠੀਕ ਹੈ।
ਹਾਂਜੀ।
ਇਕੱਠੇ।
ਆਹੋ, ਇਹਦੇ ਨਾਲ ਦਾ ਆਪਾਂ ਉਹ ਕਹਿੰਦੇ ਹੁੰਦੇ ਆ ਬਈ ਉਹ ਕੱਪੜੇ ਵਾਲਾ
ਹਾਂ ਹਾਂ, ਉਹ ਨਕਸ਼ਾ ਹੋ ਗਿਆ,
ਹਾਂ, ਲੱਠਾ ਭਾਜੀ ਇਹਨੂੰ ਕਹਿੰਦੇ
ਲੱਠੇ ਦੀ
ਲੱਠਾ ਹੋ ਗਿਆ ਜੀ।
ਹਾਂ ਹਾਂ ਹਾਂ, ਉਹ ਉਹ ਸੇਮ ਇਹਦੇ ਵਿੱਚ ਹੀ ਫੀਡ ਹੋ ਜਾਂਦੀ ਹੈ।
ਕਾਪੀ ਆਪਾਂ ਕਹਿੰਦੇ ਨੀ ਹੁੰਦੇ ਹੁੰਦੇ ਉਹ ਸੇਮ ਚੀਜ਼ ਹੀ ਆ ਗਈ। ਉਹ ਬਸ ਅਗਰ ਡਿਜੀਟਲ ਹੋ ਗਿਆ।
ਹਾਂ, ਇਹ ਡਿਜੀਟਲ ਹੋ ਗਿਆ ਭਾਜੀ।
ਹਾਂ, ਇਹ ਡਿਜੀਟਲ ਹੋ ਗਿਆ ਭਾਈ।
ਓਕੇ।
ਹਾਂਜੀ ਹਾਂ, ਕਿਉਂਕਿ ਹੁਣ ਐਡ ਪੱਥਰ ਪੱਟੇ ਗਏ ਪਿੰਡਾਂ ਦੇ ਵਿੱਚ, ਐਡੀ ਐਡੀ ਦੂਰੋਂ ਜਰੀਬ ਲਿਆਉਣੀ ਵੀ ਔਖੀ ਆ ਨਾ, ਨਾ ਕੋਈ ਲਾਈਨ ਬਣੇ ਹੁਣ।
ਹਾਂ
ਇਹਨੇ ਬਸ ਅਸੀਂ ਜਾਂਦੇ ਹਾਂ ਜਿਵੇਂ ਕੋਈ ਮੋ- ਮੋਟਰਸਾਈਕਲ ਗੱਡੀ 'ਤੇ ਜਾ ਕੇ ਦੂਰੋਂ ਪੱਥਰ ਚੱਕ ਲਿਆਉਂਦੇ ਹਾਂ, ਇਹਨੇ ਇੱਥੋਂ ਸਾਰੀ ਨਿਸ਼ਾਨਦੇਹੀ ਕਰ ਦੇਣੀ ਹੈ।
ਹਾਂ।
ਹਾਂ ਹਾਂ
ਓਕੇ, ਆਪਾਂ ਬਸ ਆਪਾਂ ਚਾਰ ਦੁਆਲੇ ਘੁੰਮ ਜਾਂਦੇ ਆ, ਉਸ ਤੋਂ ਬਾਅਦ ਆਟੋਮੈਟਿਕ ਸਾਰਾ ਕੰਮ ਹੋ ਜਾਂਦਾ।
ਹਾਂ, ਵੀ ਜਿਹੜੇ ਜਿਹੜੇ ਮੰਨ ਲਓ ਜਿਹੜੇ ਕਿਸਾਨ ਦੇ ਆਪਣੇ ਮੰਨ ਕੇ ਚਲੋ ਆਪਾਂ ਜਿਹੜੇ ਕਿਸਾਨ ਦੀ ਮਿਣਤੀ ਕਰਨੀ ਜਿੰਨੀ ਜ਼ਮੀਨ ਆ,
ਹਾਂ ਹਾਂ,
ਹਾਂ।
ਉਹ ਐਟੋਮੈਟਿਕ ਫਿਰ ਆਪਾਂ ਬਣਾ ਕੇ ਨਿਸ਼ਾਨੀਆਂ ਲਵਾ ਦਿੰਦੇ ਹਾਂ ਉਹਦੇ ਮੁਤਾਬਕ।
ਸਾਰੀਆਂ ਨਿਸ਼ਾਨੀਆਂ ਲਵਾ।
ਅੱਛਾ ਬਈ, ਜਿਵੇਂ ਆਪਾਂ ਤਾਂ ਪੰਜਾਬ 'ਚ ਖੜ੍ਹੇ ਹਾਂ, ਆਪਾਂ ਉਰੇ ਆਪਾਂ ਪੰਜਾਬ 'ਚ ਤਾਂ ਕੰਮ ਕਰ ਰਹੇ ਹੈਗੇ, ਆਪਣੇ ਨਾ ਕਈ ਵਾਰ ਪੰਜਾਬ ਦੇ ਨੇੜੇ ਤੇੜੇ ਵੀ ਹੁੰਦੇ ਨੇ, ਵੀ ਆਪਾਂ ਕਿੱਥੇ ਕਿੱਥੇ ਤੱਕ ਅਗਲੇ ਨੂੰ ਆਪਾਂ ਜੇ ਕਿਸੇ ਭਰਾ ਭਰਾ ਨਾਲ ਆਪਣਾ ਕੰਟੈਕਟ ਕਰਨਾ, ਕੋਈ ਨਿਸ਼ਾਨਦੇਹੀ ਕਰਾਉਣੀ ਹੈ, ਵੀ ਆਪਾਂ ਜਾ ਸਕਦੇ ਹਾਂਗੇ?
ਹਾਂਜੀ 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 ਹਾਂ। ਸਾਰ ਪੂਰੇ ਇੰਡੀਆ 'ਚ ਭਾਜੀ ਕਿੱਥੇ ਮਰਜ਼ੀ ਕੋਈ ਨਿਸ਼ਾਨਦੇਹੀ ਹੋਵੇ ਜਾਂ ਕੋਈ ਸ- ਸਰਵੇ ਕਰਾਉਣਾ ਹੋਵੇ, ਕੋਈ ਸੀ ਐਲ ਯੂ ਨਕਸ਼ਾ ਪਾਸ ਮਤਲਬ ਉਹਨਾਂ ਨੇ ਕਰਾਉਣਾ ਹੋਵੇ, ਅਸੀਂ ਇਹ ਨਕਸ਼ਾ ਬਣਾ ਕੇ ਦੇ ਦਾਂਗੇ। ਜਿਵੇਂ ਹੁਣ ਜਾਂ ਹਾਂ, ਉਹ ਇਹ ਹੁੰਦਾ ਭਾਜੀ, ਕਿਸੇ ਨੂੰ ਜਿਵੇਂ ਹੁਣ ਕਿਸੇ ਦੀ ਪ੍ਰੋਪਰਟੀ ਹੁੰਦੀ ਹੈ ਜਾਂ ਕੋਈ ਦੁਕਾਨਾਂ ਹੁੰਦੀਆਂ ਨੇ, ਉਹਨਾਂ ਨੇ ਆਪਦਾ ਮਤਲਬ ਕਿ ਰਜਿਸਟਰੀ ਕਰਵਾਉਣੀ ਹੁੰਦੀ ਆ, ਪਹਿਲਾਂ ਨਕਸ਼ਾ ਪਾਸ
ਸੀ ਐਲ ਯੂ ਮਤਲਬ ਥੋੜ੍ਹਾ ਦੱਸੋਗੇ ਡਿਟੇਲ ਦੇ ਵਿੱਚ? ਹੂੰ ਹੂੰ।
ਲੋਨ ਲੈਣਾ ਜਾਂ
ਨਕਸ਼ਾ ਪਾਸ ਕਰਾਉਣਾ ਪੈਂਦਾ ਹੈ।
ਕਰਵਾਉਣਾ ਪੈਂਦਾ। ਹਾਂ, ਉਹ ਮਤਲਬ ਕਿ ਪ੍ਰੋਪਰ ਦੇਣਾ ਪੈਂਦਾ ਵੀ ਕਿੰਨੀਆਂ ਆਲੇ ਦੁਆਲੇ ਦੀਆਂ ਡਿਮੈਂਸ਼ਨਾਂ ਨੇਗੀਆਂ ਘਰ
ਹਾਂ, ਲੋਨ ਵਗੈਰਾ ਜਾਂ
ਹਾਂ।
ਦੀਆਂ, ਉਹ ਸਾਰਾ ਬਣਾ ਕੇ ਫਿਰ ਅਗਲੇ ਨੂੰ ਦੇ- ਦ- ਇਹਦੇ ਨਾਲ ਮਤਲਬ ਮਸ਼ੀਨ ਨਾਲ ਬਣ ਜਾਂਦਾ, ਉਹ ਅਗਲੇ ਨੂੰ ਪ੍ਰੋਵਾਈਡ ਕਰ ਦਿੰਦੇ।
ਠੀਕ ਹੈ, ਠੀਕ ਹੈ, ਉਹ ਆਰਕੀਟੈਕਟ ਵਾਲਾ ਸਿਸਟਮ ਜਾ ਕੇ ਥੋੜ੍ਹਾ ਜਿਹਾ ਹਨਾ,
ਹਾਂ ਹਾਂਜੀ ਹਾਂ, ਉਹ ਵੀ ਸਾਡੇ ਲਈ ਵੀ।
ਵਾਜਬ ਰੇਟਾਂ 'ਤੇ ਕੰਮ ਕਰਦੇ ਆ ਜੀ, ਇਹ ਗੱਲ
ਉਹ ਜ਼ਿਆਦਾ ਉਹ ਨਹੀਂ ਹੈਗਾ ਕੋਈ।
ਬਾਕੀ ਹਾਂ, ਬਾਕੀ ਇੱਕ ਹਾਂ ਹਾਂ ਜੀ, ਬਾਕੀ ਦੂਜੀ ਗੱਲ ਇਹ ਆ ਭਾਜੀ, ਜਿਵੇਂ ਹੁਣ ਜੰਮੂ ਕਟੜੇ ਵਾਲਾ ਰੋਡ ਨਿਕਲ ਰਿਹਾ ਹੈਗਾ
ਜ਼ਿਆਦਾ ਕੋਈ ਹੈ ਨਹੀਂ ਹੈਗਾ, ਜੈ ਜੀ ਹੈਗਾ, ਵਾਜਬ ਰੇਟਾਂ 'ਤੇ ਕੰਮ ਕਰਦੇ ਆ ਜੀ।
ਹਾਂ,
ਹੈ ਨਾ, ਉੱਥੇ ਬਹੁਤ ਕੇਸ ਅੜੇ ਹੋਏ ਨੇਗੇ, ਮਤਲਬ ਕਿ ਨਿਸ਼ਾਨਦੇਹੀ ਉੱਥੇ ਜ਼ਮੀਨ ਲੱਗਦੀ ਹੈਗੀ, ਉਹ ਵੀ ਅਸੀਂ ਕੱਢ ਕੇ ਦੇ ਦਿੰਦੇ ਹਾਂ ਵੀ ਭਾਈ ਇੰਨਾ ਰੋਡ ਸਰਕਾਰੀ, ਭਾਈ ਸਾਨੂੰ ਨਕਸ਼ਾ ਸਰਕਾਰੀ ਹੋਵੇ ਕੰਮ ਜੇ ਤਾਂ ਫਿਰ ਤਾਂ ਸਾਨੂੰ ਪ- ਨਾ ਆਪਣਾ ਪ੍ਰੋਵਾਈਡ ਹੋ ਜੇ ਆਪਣਾ ਰਿਕਾਰਡ। ਹਾਂਜੀ ਹਾਂ, ਫਿਰ ਤਾਂ ਅਸੀਂ ਕਰ ਦਿੰਦੇ ਹਾਂ।
ਰਿਕਾਰਡ ਪ੍ਰੋਵਾਈਡ ਹੋ ਜੇ।
ਜਿਵੇਂ ਪ੍ਰਾਈਵੇਟ ਕਰਨਾ ਹੋਵੇ ਫਿਰ ਸਾਨੂੰ ਨਕਸ਼ਾ ਦੇ ਦੇ, ਅਸੀਂ ਕਰਕੇ ਸਾਰਾ ਨੂੰ ਕੱਢ ਕੇ ਦੇ ਦਿੰਦੇ ਹਾਂ ਬੰਦੇ ਨੂੰ।
ਉਹ ਸਭ ਤੋਂ ਵੱਡੀ ਦਿੱਕਤ ਆ ਰਹੀ ਕਿਉਂਕਿ ਰੋਡ ਬਣ ਰਹੇ ਨੇ, ਕਈ ਵਾਰ ਅਗਲੇ ਨੂੰ ਐ ਨਹੀਂ ਪਤਾ ਲੱਗਦਾ ਮੇਰੀ ਜ਼ਮੀਨ ਕਿੰਨੀ ਆ ਰਹੀ ਹੈ।
ਹਾਂ, ਉਹ ਸਾਰਾ
ਉੱਥੇ ਇਹ ਆਪਣਾ ਆਪ ਆਪ ਅਗਲੇ ਨੂੰ ਸਾਰਾ ਕੁਝ ਰਿਕਾਰਡ ਦੇ ਮੁਤਾਬਿਕ ਕੱਢ ਕੇ ਦੇ ਦਾਂਗੇ ਹਨਾ, ਸਭ ਤੋਂ ਵਧੀਆ
ਦੇ ਦਾਂਗੇ। ਹਾਂ ਭਾਈ, ਸਹੀ ਹੈ।
ਪ੍ਰਾਈਵੇਟ
ਗੱਲ ਹੈ।
ਹਾਂਜੀ ਹਾਂਜੀ।
ਪ੍ਰਾਈਵੇਟ ਕੰਮ ਵੀ ਕਰਦੇ ਆ, ਇਹ ਨਹੀਂ ਹੈਗਾ ਵੀ ਸਰਕਾਰੀ ਕੰਮ ਵੀ ਕਰਦੇ ਆ, ਕਿਸੇ ਨੇ ਪ੍ਰਾਈਵੇਟ ਵੀ ਕਰਾਉਣੀ ਹੋਵੇ ਉਹ ਵੀ
ਹਾਂ ਹਾਂ ਆਪਦੇ ਲੈਵਲ
ਠੀਕ ਹੈ, ਉਹ
ਕਰਦੇ ਆ,
'ਤੇ ਚੈੱਕ ਕਰਵਾਉਣੀ
ਵੀ
ਆਪਦੇ ਲੈਵਲ 'ਤੇ ਵੀ ਚੈੱਕ ਕਰਵਾਉਣੀ ਹੋਵੇ ਉਹ ਵੀ ਕਰ ਦਿੰਦੇ ਆ ਜੀ।
ਹੋਵੇ। ਹਾਂ ਹਾਂ
ਠੀਕ ਹੈ। ਬਸ ਆਹ ਦੋ ਇੰਸਟਰੂਮੈਂਟ ਨਾਲ, ਬਾਕੀ ਆਪਣੇ ਕੋਲ ਆਹ ਚੀਜ਼ ਹੈ ਨਾ,
ਹਾਂ ਹਾਂ,
ਹਾਂਜੀ
ਕੋਈ ਜ਼ਿਆਦਾ ਉਹ ਨਹੀਂ ਹੈਗਾ।
ਅਤੇ ਲੈਪਟੋਪ 'ਚ ਹੀ ਨਕਸ਼ਾ ਤਿਆਰ ਹੁੰਦਾ, ਇਹ ਜਿਹੀ ਗੱਲ ਨਹੀਂ ਹੈਗਾ ਵੀ ਇਹ
ਹਾਂਜੀ। ਜਦੋਂ
ਠੀਕ ਹੈ।
'ਤੇ ਹੁੰਦਾ।
ਮੰਨ ਲਓ ਬੰਦੇ ਦੀ ਭਾਜੀ ਨਿਸ਼ਾਨਦੇਹੀ ਹੋ ਗਈ, ਉਸ
ਹਾਂ,
ਹਾਂਜੀ
ਤੋਂ ਬਾਅਦ ਉਹਦਾ ਅਸੀਂ ਅੱਡ ਜ਼ਮੀਨ, ਪਹਿਲਾਂ ਤਾਂ ਇਹਦੇ ਇਹਦੇ ਵਿੱਚ ਤਾਂ ਪੂਰਾ ਟੋਟਲੀ ਲੱਠੇ ਦਾ ਨਕਸ਼ਾ ਹੁੰਦਾ, ਅਸੀਂ ਉਹਨੂੰ ਅੱਡ ਜ਼ਮੀਨ ਦਾ ਨਕਸ਼ਾ ਵੀ ਉਹਦਾ ਦੇ ਦਿੰਦੇ ਹਾਂ ਬਣਾ ਕੇ।
ਹਾਂਜੀ। ਆਹੋ, ਜਿਵੇਂ ਆਪਾਂ ਕਿਸੇ ਦੀ ਹਾਰਡ ਕਾਪੀ
ਹਾਂ
ਕੈਮ
ਦੇ ਦਿੱਤੀ ਅਗਲੇ ਨੂੰ ਕੱਢ ਕੇ,
ਹਾਂ, ਵੀ ਅਗਲੇ ਲਵੇ ਆਪਦੀ ਜ਼ਮੀਨ ਦੀ ਰਹਿ ਜਾਂਦੀ ਹੈ ਭਾਜੀ ਨਕਸ਼ੇ ਦੀ।
ਕੈਮ ਜੈਡ ਫਾਈਲ ਵੀ ਦਿੰਦੇ ਹਾਂ ਕਿ ਮੰਨ ਕੇ ਚਲੋ ਗੂਗਲ ਅਰਥ 'ਤੇ ਵੀ ਖੁੱਲ੍ਹ ਜੇ, ਅਗਲੇ ਨੂੰ ਗੂਗਲ ਦਾ ਅਰਥ 'ਤੇ ਜਾਂ ਗੂਗਲ 'ਤੇ ਵੀ ਚੈੱਕ ਕਰਨੀ ਆ, ਉਹ ਵੀ ਦੇਖ ਸਕਦਾ।
ਹਾਂ, ਮੰਨ ਲਓ ਦੇ ਦਿੰਦੇ ਹਾਂ ਜਿਵੇਂ ਮਾ
ਸਿੱਧਾ ਫੋਨ ਦੇ ਵਿੱਚ ਹੀ ਚੈੱਕ ਕਰ ਲੂਗਾ, ਹਨਾ।
ਉਹ ਕਾਪੀ, ਹਾਂ, ਉਹ ਵੀ ਕਾਪੀ ਦੇ ਦਿੰਦੇ।
ਹਾਂ, ਜਿੰਨੀ ਨਿਸ਼ਾਨਦੇਹੀ ਕਰਤੀ, ਕਈ ਵਾਰ ਹੁਣ ਆਪਾਂ ਨਿਸ਼ਾਨ ਲਵਾ ਦਿੰਦੇ ਹਾਂ, ਉਹ ਪੱਟੇ ਜਾਂਦੇ ਨੇ ਜਾਂ ਕਈ ਵਾਰ ਨਹੀਂ ਵੱਟ ਪੈਂਦੀ, ਅਗਲੇ ਨੂੰ ਅਸੀਂ K K M L Z file ਦੇ ਦਿੰਦੇ ਹੈਗੇ, ਉਹ ਗੂਗਲ ਅਰਥ ਦੇ ਵਿੱਚ ਡਿੱਗ ਜਾਂਦੀ ਹੈ, ਉਹਦੇ ਵਿੱਚ ਪਤਾ ਲੱਗ ਜਾਂਦਾ ਉਹਨੂੰ ਟੱਚ ਕਰਕੇ ਵੀ ਉੱਥੇ ਪੁਆਇੰਟ 'ਤੇ ਪਹੁੰਚ।
ਹੂੰ। ਇੱਕ ਇੱਕ ਚੀਜ਼ ਦਾ ਸਭ ਤੋਂ ਵੱਡਾ ਫਾਇਦਾ ਹੋ ਗਿਆ ਬਾਈ, ਮਤਲਬ ਹੁਣ ਕਿਸੇ ਨਾਲ ਕੰਜਰ ਕਲੇਸ਼ ਕਰਨ ਦੀ ਲੋੜ ਨਹੀਂ।
ਹਾਂਜੀ। ਨਾ ਨਾ ਭਾਜੀ, ਹਾਂ ਇਹ ਸਹੀ ਗੱਲ ਹੈ ਜੀ।
ਦੇਖਿਆ ਜਾਵੇ ਜਿੰਨੇ ਭਰਾ ਦੇਖ ਰਹੇ ਹੋ ਤੁਸੀਂ ਵੀ ਸਾਰੇ ਸਿਆਣੇ ਹੋ, ਤੁਹਾਨੂੰ ਕੋਈ ਲੱਗਦਾ ਹੈ ਕਿ ਯਾਰ ਤੁਹਾਡਾ ਕੋਈ ਵੱਟ ਦਾ ਉਰਾਂ ਪਰਾਂ ਦਾ ਜਾਂ ਕੋਈ ਪਹੀ ਜਾਂ ਕੋਈ ਬਾਈ ਹੋਰ ਕਹਿੰਦੇ ਨੇ ਜਿਵੇਂ ਸਰਕਾਰੀ ਆਪਣੇ ਕੰਮ ਹੁੰਦੇ ਨੇ ਉਹਦੇ ਵਿੱਚ ਕੋਈ ਦਿੱਕਤ ਆ ਰਹੀ ਹੈ, ਤਾਂ ਸਿੱਧਾ ਆਪਣਾ ਕੰਟੈਕਟ ਕਰ ਲੈਣਾ, ਆਪਦੀ ਨਿਸ਼ਾਨਦੇਹੀ ਕਢਾ ਲਓ, ਕੋਈ ਜ਼ਰੂਰਤ ਹੀ ਨਹੀਂ ਜੀ ਕਿਸੇ ਨਾਲ ਖੱਜਲ ਖੁਆਰ ਹੋਣ ਦੀ, ਹਨਾ।
ਹਾਂਜੀ ਹਾਂ। ਹੂੰ। ਹਾਂਜੀ ਹਾਂ, ਕਢਾ ਲਓ। ਹਾਂਜੀ ਹਾਂ, ਹਾਂਜੀ ਹਾਂਜੀ।
ਰਿਕਾਰਡ ਦੇ ਮੁਤਾਬਕ ਤੁਹਾਨੂੰ ਤੁਹਾਡੀ ਜ਼ਮੀਨ ਪੂਰੀ, ਤੁਹਾਨੂੰ ਇਹ ਲੱਗਦਾ ਕਿ ਵੱਧ ਘੱਟ ਹੈ, ਵੱਟ ਉਰਾਂ ਪਰਾਂ ਜਾਂ ਪਹੀ ਵੱਢ ਲਈ, ਕੁਛ ਵੀ ਲੱਗਦਾ ਤਾਂ ਭਰਾ ਹੋਰਾਂ ਨਾਲ ਕੰਟੈਕਟ ਕਰ ਲਿਓ।
ਹਾਂਜੀ
ਨੰਬਰ ਆਪਾਂ ਭਰਾ ਹੋਰਾਂ ਦੇ ਚਲਾ ਦਾਂਗੇ ਸਕਰੀਨ ਦੇ ਉੱਤੇ। ਤੇ ਬਾਈ ਕੋਈ ਹੋਰ ਇਨਫੋਰਮੇਸ਼ਨ ਰਹਿ ਗਈ ਹੋਵੇ ਥੋੜ੍ਹੀ ਬਹੁਤ?
ਹਾਂ, ਇੱਕ ਆਪਾਂ ਮੁਰੱਬੇ ਬੰਦੀ ਦੇ ਪੱਥਰ ਵੀ ਲਾਉਂਦੇ ਹਾਂ, ਜਿਵੇਂ ਲਾਲ ਪੱਥਰ ਪੰਜ ਪੰਜ ਕਿੱਲਿਆਂ 'ਤੇ ਲੱਗਦੇ ਨੇ, ਉਹ ਸਾਢੇ ਚਾਰ ਫੁੱਟ ਦੇ ਹੁੰਦੇ ਨੇ, ਛੇ ਬਾਏ ਛੇ ਇੰਚ ਦੇ।
ਹਾਂਜੀ ਹਾਂਜੀ
ਉਹ ਵੀਰੇ ਬਹੁਤ ਲੋਕਾਂ ਨੇ ਤਾਂ ਪੱਟੇ ਲਏ,
ਹਾਂਜੀ ਹਾਂਜੀ ਹਾਂਜੀ,
ਹਾਂ, ਉਹ ਆਪਾਂ ਨਵੇਂ ਵੀ ਲਾ ਦਿੰਦੇ
ਨਵੇਂ ਲਾ ਦਿੰਦੇ ਆ,
ਨਵੇਂ ਲਾ ਪਿੰਡਾਂ 'ਚ।
ਹਾਂ, ਉਹ ਲਾ ਨਵੇਂ ਲਾ ਦਿੰਦੇ, ਉਹ ਵੀ ਲਾਉਂਦੇ ਹਾਂ ਜੀ।
ਹਾਂਜੀ ਹਾਂ, ਉਹ ਵੀ ਹਾਂਜੀ
ਉਹ ਵੀ ਸਹੀ ਹੈ ਯਾਰ, ਹਨਾ।
ਹਾਂ, ਉਹ ਵੀ ਲਾਉਂਦੇ ਹਾਂ।
ਹਾਂ, ਉਹਦੇ ਨਾਲ ਵੀ ਐਂ ਆ ਵੀ ਫਿਰ ਬਾਰ-ਬਾਰ ਮਸ਼ੀਨ ਦਾ ਖਰਚਾ ਕਰਾਉਣ ਨੂੰ ਬੰਦਾ ਆਪੇ ਫੀਤਾ ਪਾ ਕੇ ਸੈੱਟ ਕਰ ਲੇ। ਜਦੋਂ ਪੰਜ ਪੰਜ ਕਿੱਲਿਆਂ ਦੀ ਮੁਰੱਬਾ ਬੰਦੀ ਪੂਰੇ ਪਿੰਡ ਦੀ ਉਹ ਨਿਸ਼ਾਨਦੇਹੀ ਹੋ ਗਈ ਭਾਜੀ, ਉਹਦੇ ਮਤਲਬ ਕਿ ਪੰਜ ਕਿੱਲੇ ਐ, ਚਾਰੇ ਪਾਸੇ ਪੰਜ ਪੰਜ ਕਿੱਲੇ ਹੋ ਗਏ, ਪੱਚੀ ਕਿੱਲਿਆਂ ਦਾ ਮੁਰੱਬਾ ਹੋ ਗਿਆ, ਚਾਰੇ ਪਾਸੇ ਪੱਥਰ ਲੱਗ ਜਾਂਦਾ, ਉੱਤੇ ਫੀਤਾ ਪਾ ਕੇ ਆਪਦਾ ਤਸੱਲੀ ਕਰਾ ਸਕਦਾ, ਪੱਕਾ ਕੰਮ ਹੋ ਜਾਂਦਾ ਗਾ।
ਠੀਕ ਹੈ। ਹੂੰ ਹੂੰ ਹੂੰ। ਆਪਦੀ ਤਸੱਲੀ ਦਾ ਪੱਕਾ ਕੰਮ ਹੋ ਜਾਂਦਾ ਹਨਾ।
ਹਾਂ।
ਠੀਕ ਹੈ ਠੀਕ ਹੈ। ਲਾ ਬਾਈ ਭਰਾ ਹੋਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਤੁਹਾਨੂੰ ਇਹਦੇ ਰਿਗਾਰਡਿੰਗ ਕੋਈ ਹੋਰ ਵੀ ਗੱਲਬਾਤ ਕਰਨੀ ਹੁੰਦੀ, ਕਿਉਂਕਿ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ ਵੀਰੇ ਜ਼ਮੀਨ ਦੇ ਜਾਂ ਕੁਝ ਵੀ ਲਾ ਲਓ ਨਾ, ਉਹ ਭਰਾ ਹੋਰਾਂ ਨਾਲ ਬੇਫਿਕਰ ਹੋ ਕੇ ਤੁਸੀਂ ਕੰਟੈਕਟ ਕਰਕੇ ਆਪਣੀ ਗੱਲਬਾਤ ਕਰ ਦਿਓ।
ਹਾਂਜੀ, ਹਾਂ, ਸਾਰੇ।
ਤੇ ਬਾਈ ਹੋਰ ਕਿਸੇ ਆਪਣੇ ਭਰਾ ਨਾਲ ਕੋਈ ਵੀ ਇਹਦਾ ਆਪਣੇ ਨਿਸ਼ਾਨਦੇਹੀ ਦੇ ਰਿਲੇਟਡ ਕੋਈ ਵੀ ਗੱਲ ਕਰਨੀ, ਸਕਰੀਨ ਤੇ ਨੰਬਰ ਵੀ ਚੱਲ ਰਿਹਾ। ਬਾਕੀ ਜੇ ਭਰਾ ਹੋਰਾਂ ਨੂੰ ਬੁਲਾਉਣਾ ਹੋਵੇ, ਆਪਣੀ ਕੋਈ ਨਿਸ਼ਾਨਦੇਹੀ ਕਰਨੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ ਦਾ, ਕੰਟੈਕਟ ਕਰ ਲਓ ਜੀ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ, ਬਾਕੀ ਸ਼ੇਅਰ ਜ਼ਰੂਰ ਕਰਿਓ ਤਾਂ ਕਿਉਂਕਿ ਹੁਣ ਕਣਕਾਂ ਵੱਢਣ ਤੇ ਆਈਆਂ ਪਈਆਂ ਨੇ, ਹੁਣ ਚੱਲ ਪਿਆ ਸੀਜ਼ਨ, ਕਈ ਜਗ੍ਹਾ ਤੇ ਚੱਲ ਵੀ ਪਿਆ। ਇਸ ਤੋਂ ਬਾਅਦ ਵਾਹਣ ਆਪਣੇ ਐ ਮੰਨ ਕੇ ਡੇਢ ਦੋ ਮਹੀਨਾ ਵਿਹਲੇ ਰਹਿਣਗੇ ਜੀਰੀ ਲੱਗਣ ਤੱਕ, ਤਾਂ ਤੁਸੀਂ ਇਹ ਚੀਜ਼ ਕੰਮ ਕਰਵਾ ਲਓ ਪਹਿਲਾਂ ਪਹਿਲਾਂ, ਹਨਾ ਵੀਰੇ, ਨਿਸ਼ਾਨਦੇਹੀ ਆਪਣੀਆਂ ਕਰਵਾ ਲਓ ਜਿਨ੍ਹਾਂ ਨੂੰ ਲੱਗਦਾ।
ਹਾਂਜੀ ਹਾਂਜੀ ਭਾਜੀ।
ਬਾਕੀ ਦਿੱਤੇ ਨੰਬਰ ਤੇ ਕਰ ਲਓ ਕੰਟੈਕਟ, ਬਾਕੀ ਸ਼ੇਅਰ ਜ਼ਰੂਰ ਕਰੋ ਜਿੰਨੇ ਭਰਾ ਦੇਖਣੇ ਵੀਡੀਓ ਨੂੰ।